ਗੁਰਦਾਸਪੁਰ ਦੇ ਪਿੰਡ ਬਾਇਾਨ ਵਿੱਚ ਕਿਸਾਨਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵਿਚਕਾਰ ਹੋਇਆ ਟਕਰਾ ਪ੍ਰਸ਼ਾਸਨ ਨੇ ਪਾਰੀ ਪੁਲਿਸ ਬਲ ਦੇ ਨਾਲ 37 ਕਨਾਲਾਂ ਜ਼ਮੀਨ ਦੇ ਉੱਪਰ ਲਿਆ ਕਬਜ਼ਾ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਨੂੰ ਲੈ ਕੇ ਕਿਸਾਨਾਂ ਅਤੇ ਪ੍ਰਸ਼ਾਸਨ ਦੇ ਵਿੱਚ ਮੁਆਵਜ਼ੇ ਨੂੰ ਲੈ ਕੇ ਚੱਲ ਰਿਹਾ ਸੀ ਵਿਵਾਦ ਸਾਰੇ ਪਰਾਵਾ ਦੀ ਸਾਂਝੀ ਜ਼ਮੀਨ ਕਰਕੇ ਕੁਝ ਨੂੰ ਘੱਟ ਮੁਆਵਜ਼ਾ ਮਿਲਣ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਕਿਸਾਨਾਂ ਵਿੱਚ ਚੱਲ ਰਿਹਾ ਸੀ ਵਿਵਾਦ ਮੌਕੇ ਤੇ ਪਹੁੰਚੇ ਡੀਸੀ ਹਰਜਿੰਦਰ ਸਿੰਘ 베ਦੀ ਨੇ ਕਿਹਾ ਕਿ ਸਾਰੇ ਪਰਾਵਾ ਨੂੰ ਮੁਆਵਜ਼ਾ ਮਿਲ ਚੁੱਕਾ ਹੈ ਉਨ੍ਹਾਂ ਕਿਹਾ ਕਿ ਜੇਕਰ ਕਿਸੇ ਨੂੰ ਕੋਈ ਕਮੀ ਲੱਗਦੀ ਹੈ ਤਾਂ ਉਹ ਦਫਤਰ ਆਦੇ ਵਿੱਚ ਬੈਠ ਕੇ ਇਹਨਾਂ ਦਾ ਹੱਲ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਫਿਲਹਾਲ ਜ਼ਿਲ੍ਹਾ ਪ੍ਰਸ਼ਾਸਨ ਨੇ ਜ਼ਮੀਨ ਉੱਪਰ ਕਬਜ਼ਾ ਲੈ ਲਿਆ ਹੈ। ਮੇਰੀ ਮਤ ਹੈ ਕਿ ਉਹ ਮੇਰਾ ਛੱਟੋ ਹੀ ਮਾਹ ਛੱਟੋ ਮਾਰਾਈ ਆ ਵੇਖੋ ਜੀ ਸ਼ਰਮ ਧੱਕੀ ਖੜੀ ਚੱਲ ਰਹੀ ਹੈ। ਨਰੇਂਦਰ ਸਿੰਘ ਸੰਧੂ ਮੇਰਾ ਪਿੰਡ ਪਾਈਆਂ ਮੇਰੀ ਸਾਰੀ ਜ਼ਮੀਨ ਜਿਹੜੀ ਆ ਨਾ ਕੋਈ 37 ਕਨਾਲਾ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਹੈ ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂ ਗੋਂਦੇ ਆ ਰਹੇ 60 ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ ਚ ਆਉਂਦੀ ਸੀ ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ ਇਹਦੇ ਵਿੱਚੋਂ ਮੈਨੂੰ ਦਸਕ ਨਾਲਾਂ ਦੇ ਪੈਸੇ ਮਿਲੇ ਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਜਿਹੜੇ ਭਾਈਵਾਲ ਨੇ ਮੈਂ ਪ੍ਰਸ਼ਾਸਨ ਕੋਈ ਕਈ ਵਾਰ ਜਾ ਚੁੱਕਾ ਹਾਂ ਕਿ ਕਈ ਪ੍ਰਸ਼ਾਸਨ ਹੁੰਦਿਆ ਕਈ ਤੇ ਤਹਿਸੀਲਦਾਰ ਵੀ ਬਦਲ ਗਏ ਐਸਡੀਐਮ ਵੀ ਬਦਲ ਗਏ ਡੀਸੀ ਸਾਹਿਬ ਵੀ ਬਦਲ ਗਏ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦੇ ਚੁਕਾਂ ਤੇ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਤੇ ਇਲਤਜਾ ਹੈ ਕਿ ਜਾਂ ਤੇ ਮੈਨੂੰ ਪੈਸੇ ਦਿੱਤੇ ਜਾਣ ਤੇ ਜਾਂ ਮੇਰੀ ਜ਼ਮੀਨ ਜਿੱਥੇ ਮੈਨੂੰ ਜਿੱਦਾਂ ਦੀ ਮੇਰੀ ਪਿੰਡ ਦੇ ਲਾਗੋ ਜ਼ਮੀਨ ਇਦਾਂ ਦੀ ਮੈਨੂੰ ਪਿੰਡ ਦੇ ਲਾਗੋ ਜ਼ਮੀਨ ਲੈ ਕੇ ਦਿੱਤੀ ਜਾਵੇ ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਪ੍ਰਸ਼ਾਸਨ ਨੂੰ ਹੁਣ ਅੱਜ ਦੀ ਤਰੀਕ ਚ ਪ੍ਰਸ਼ਾਸਨ ਸਾਰਾ ਇਕੱਠਾ ਹੋ ਕੇ ਆਇਆ ਫੋਰਸ ਲੈ ਕੇ ਆਇਆ ਧੱਕੇ ਨਾਲ ਇਹ ਇੱਥੇ ਮਿੱਟੀ ਪਾਉਣਾ ਚਾਹੁੰਦੇ ਨੇ ਜੇ ਇਹਨਾਂ ਨੇ ਧੱਕਾ ਕੀਤਾ ਤੇ ਮੈਂ ਜੇ ਕੋਈ ਆਪਣੇ ਸਰੀਰ ਦਾ ਨੁਕਸਾਨ ਕੀਤਾ ਤੇ ਉਹਦੇ ਜ਼ਿੰਮੇਵਾਰ ਮੌਕੇ ਤੇ ਜਿਹੜਾ ਇੰਸਪੈਕਟਰ ਹੋਵੇ ਜੋ ਵੀ ਅਫੀਸਰ ਹੋਏਗਾ ਉਹ ਜ਼ਿੰਮੇਵਾਰ ਹੋਏਗਾ। ਅੰਦਰ ਇਹੋ ਬਾਈਆਂ ਜੀ ਕੀ ਮੰਤਰ ਦਿਓ ਅੱਜ ਕੀ ਮੰਗ ਕਹਿੰਦੇ ਆ ਵੀ ਪਹਿਲੀ ਵਾਰੀ ਪੈਸੇ ਨਹੀਂ ਪੇਮੈਂਟ ਹੋਈ ਆਪਣੇ 5 ਸਾਲ ਹੋ ਗਿਆ 7 ਸਾਲ ਹੋ ਗਿਆ 5 ਸਾਲਾਂ ਤੋਂ ਫਸਲ ਨਹੀਂ ਭਜੋਣ ਦੀ ਨਾਲ ਸਾਰੇ ਭੈਣ ਭਰਾ ਕੁਲਦੇ ਤੱਕੇ ਸਾਈ ਇੰਨੀ ਨਹੀਂ ਥੋੜੀ ਨਹੀਂ ਕਹਿੰਦੇ ਮਾਰਨਾ ਵੀ ਸਰਕਾਰ ਕਹਿੰਦੇ ਕੁੱਟਣਾ ਵੀ ਰੋਣ ਵੀ ਨਹੀਂ ਦੇਣਾ ਇਹਨਾਂ ਨੂੰ ਕਿਹਨੇ ਬੱਚਾ ਠਾ ਲੈਣਾ ਬੋਇਆ ਕੁੱਡੀ ਵਿਆਉਣੇ ਕਿਸ ਨੇ ਮੁੰਡਾ ਵਿਆਉਣਾ ਕਿਸ ਨੇ ਕੁਝ ਕਰਨਾ ਕੋਈ 20 ਕੰਮ ਰੁਕੇ ਹਾਂ ਜੀ ਮੰਗੇਗਾ ਵੀ ਪੈਸੇ ਦੇਣ ਸਾਡੇ ਤੇ ਆਪਣੇ ਕਬਜ਼ਾ ਕਰਨ ਕਿੰਨੇ ਕਿੱਲੇ ਪਹਿਲੀ ਪੇਮੈਂਟ ਨਹੀਂ ਪਹਿਲੀ ਪੇਮੈਂਟ ਨਹੀਂ ਮਿਲੀ 5 ਸਾਲਾਂ ਚ ਪਹਿਲੀ ਪੇਮੈਂਟ ਵੀ ਪਰ ਸਰਕਾਰ ਤੇ ਕਹਿੰਦੀ ਹੈ ਕਿ ਪੇਮੈਂਟ ਦੇ ਚੁੱਕੇ ਕੋਈ ਨਹੀਂ ਦਿੱਤੀ ਸਾਰੇ ਗੁਆਣ ਆ ਮੇਰੇ ਗੁਆਂਡੀਪੁਰ ਸਾਰੇ ਭਤੀਜੇ ਖਲੋਤੇ ਹੈ ਆਪਣੇ ਕਿੰਨੇ ਕਿੱਲੇ ਜੀ ਤੁਹਾਡੇ ਫੈਗ ਸਾਡੇ 4 ਢੇਰੀ ਦਾ ਬਹੁਤ ਤਗੜੀ ਨਦਗਾ 12 ਕਿੱਲੇ ਆਪਾਂ ਸਾਂਝਾ ਖਾਤੇ ਆਪਾਂ ਉਹ ਪ੍ਰਸ਼ਾਸਨ ਪੂਰਾ ਆਇਆ ਵਾ ਆਪਣੇ ਮਸ਼ੀਨਰੀ ਲੈ ਕੇ ਤੇ ਕੀ ਲੱਗਦਾ ਕਿ ਉਹਨਾਂ ਕਾਰਵਾਈ ਕਰਨਗੇ ਕਾਰਵਾਈ ਐ ਮਰਨ ਨੂੰ ਤਿਆਰ ਵਾ ਆਪਣੇ ਗਾੜੀ ਕੱਪ ਪਾਵਾਂਗੇ ਕਿਉਂ ਸਾਨੂੰ ਕੋਈ ਕੋਈ ਹੈ ਨਹੀਂ ਕੋਈ ਲਾਭ ਫਾਇਦਾ ਹੀ ਕੋਈ ਨਹੀਂ ਹੋਣ ਰਿਹਾ ਤੇ ਪੈੜੀਆ ਥੋੜੀ ਤੱਕੇ ਨਾ ਸਾਂਭ ਲੈ ਤੇ ਪੈਸੇ ਕੋਈ ਦੇ ਨਾ ਇਹ ਕਿੱਥੇ ਲਿਖਿਆ ਜੀ ਕੋਈ ਇਨਸਾਨੀਅਤ ਥੋੜੀ ਆਏ ਉਚਿਤਕਾਰੀਆਂ ਨੇ ਗੱਲ ਬਾਤ ਕੀਤੀ ਉਚਿਤਕਾਰੀਆਂ ਨੇ ਕਈ ਵਾਰਾਂ ਕਹਿਆ گاਉਂਗਲਾਲ ਆਪਣੇ ਕੋਈ ਨਹੀਂ ਹੋ ਜੂਗਾ ਰੁਕੇ ਆ ਪੈਸੇ ਫਲਾਂਟਰੀ ਜੇਬ ਉਹ ਪਕੇ ਧੜੀ ਪੰਨ ਕੇ ਆ ਜੀ ਦਾ ਖਰਚਾ ਕਰਕੇ ਆਪਣੇ ਬੋਲ ਤੇ ਪੈਟਰੋਲ ਪੰਪਾ ਕੇ ਤੇਲ ਜੇ ਉਹ ਸਭ 200 ਰੋਜ਼ ਦਾ ਕਰਜ਼ ਮੌਕੇ ਤੇ ਕੋਈ ਅਧਿਕਾਰੀ ਆਇਆ ਨਹੀਂ ਜੇ ਕੋਈ ਨਹੀਂ ਆਉਂਦਾ ਮੌਕੇ ਤੇ ਸਭ ਟਾਈਮ ਪਾਸ ਕਰਨਦੇ ਆ ਆਪਣੇ ਬੋਲਦੇ ਮੈਂ ਦਵਾਈ ਦੇ ਨਾਮਾ ਬੋਲਦੇ ਸਭ ਟਾਈਮ ਪਾਸ ਕਰਨ ਗਲੋਂ ਗਲਾਵਾ ਗੋਂਗਲਾਂ ਤੋਂ ਮਿੱਟੀ ਝਾੜ ਜਾਂਦੇ ਜਿੱਤੇ ਕਰਦੇ ਗੋਂਗਲਾਂ ਤੋਂ ਮਿੱਟੀ ਝਾਣਦੇ ਆ ਜਦੋਂ ਹੁੰਦੇ ਅਫਸਰ ਹੁੰਦੇ ਹੈਗੇ ਪਿਆਰ ਨਾਲ ਗੱਲ ਚ ਲੈ ਕੇ ਤੇ ਰਸਾ ਪਾ ਲਿੰਦੇ ਤੇ ਮੁੜ ਕੇ ਮਾਰ ਕੇ ਸੁਰ ਜਾਂਦੇ ਪੰਜ ਸਾਲ ਤੋਂ ਜਿਹੜੇ ਬੰਦੇ ਨੂੰ ਪੈਲੀ ਆਪਣੇ ਉਤਰਾ ਪਈ ਹੀ ਆ ਪੈਸਾ ਨਹੀਂ ਦੇਣਦੇ ਉਹਦੀ ਫਸਲ ਨਹੀਂ ਹੋਣਦੀ ਉਹ ਫਾ ਨਾ ਲਊਗਾ ਮਰੂਗਾ ਨਾ ਤਾਂ ਹੋਰ ਕੀ ਕਰੂਗਾ ਪਰ ਕਿਸਾਨਾਂ ਦੇ ਹੱਕਾਂ ਦੇ ਨੀਤੀ ਕਿੰਦੇ ਸਰਕਾਰਾਂ ਦੀ ਬੜੀਆਂ ਆਈਆਂ ਨੇ ਇਹ ਕਾਗਦੀਆਂ ਨੀਤੀਆਂ ਆਈਆਂ ਜਿਉਂ ਦੇਣੀਆਂ ਨਹੀਂ ਗਈਆਂ ਆਪਣੇ ਬੋਲਦੇ ਨੇ ਕਾਗਤਾਂ ਚ ਇਹ ਕਿਹੜੀ ਨੀਤੀ ਆ ਵੀ ਇੱਕ ਚੀਜ਼ ਨਹੀਂ ਨਾ ਇੱਕ ਬੰਦਾ ਪੈਸੇ ਵੀ ਲੈ ਜਾਏ ਤੇ ਦੂਸਰਾ ਬੰਦਾ ਜਿਹੜਾ ਵਾ ਉਹਦੀ ਜ਼ਮੀਨ ਚ ਫਸਲ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਜ਼ਮੀਨ ਦੇ ਕੋਲ ਦੂਸਰਾ ਲੈ ਜਾਏ ਇਹ ਕਿਹੜੀ ਨੀਤੀ ਆ ਸਰਕਾਰ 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 ਦੀ ਨੀਤੀ ਸਰਕਾਰ ਬਿਠਾ ਕੇ ਬਿਠਾ ਕੇ ਕਰੇ ਮੌਕੇ ਤੇ ਅਫਸਰ ਆਉਣ ਉਹ ਵੇਖਣਾ ਵੀ ਠੀਕ ਆ ਜੱਟ ਨੂੰ ਮਾਰ ਪੈਣ ਲਈ ਉਹ 5 ਸਾਲ ਤੋਂ ਜਿਹੜੀਆਂ ਜ਼ਮੀਨਾਂ ਖੁੱਲੀਆਂ ਉਤਰਾ ਪਈਆਂ ਨਾ ਉਹਨਾਂ ਨੂੰ ਫਾਇਦਾ ਹੋਣ ਡਿਆ ਨਾ ਸਾਨੂੰ ਫਾਇਦਾ ਹੋਣ ਡਿਆ ਪੈਸੇ ਸਾਨੂੰ ਨਹੀਂ ਤੁਸੀਂ ਦੇਣ ਦੇ ਤੱਕੇ ਨੇ ਕਬਜ਼ੇ ਕਰਨ ਦੇ ਮੇਰੀ ਕਣਕ ਤੇਨ ਕਿੱਲੇ ਵਾਗੇ ਹੈਗੇ ਮੈਂ ਪਲਮਾਂ ਸੀਨਾ ਵਾਸਦੀ ਵੀ ਚੱਲ ਵਾ ਲੋ ਯਾਰ ਮਲਾਜ਼ਮ ਬੰਦੇ ਮਵੇਂ ਮਲਾਜ਼ਮ ਰਿਆਂ ਪੁਲਿਸ ਤੋਂ ਐਸਐਸ ਆਰਟੇਅਰ ਹੋਏ ਆ ਯਾ ਮ ਯਾਟਰ ਵਾਟ ਤੇ ਚੜਿਆਂ ਦੀ ਮਾਨ ਹੁੰਦਾ ਮੈਂ ਖਾ ਜਾਓ ਯਾਰ ਵਾ ਲੋ ਕੀ ਤੁਹਾਨੂੰ ਹੁਣ ਮੈਂ ਕਮਾ ਮੈਂ ਖਾਦੇ ਪੈਸੇ ਦੋਗੇ ਕਣਕ ਦੇ 2 ਦੇ 3 ਕਿੱਲੇ ਅੱਜ ਦਾ ਜਿਹੜੀ ਸਾਡੀ ਕਾਰਵਾਈ ਹੈ ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਹੈ ਕੀ ਜਿਹੜਾ ਇਹ ਡਿਵੈਲਪਮੈਂਟ ਪ੍ਰੋਜੈਕਟ ਆ ਸਾਡਾ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਚੱਲ ਰਿਹਾ ਸੀਗਾ ਇਹ ਐਸਸੀ ਜਿਹੜਾ ਕਬਜ਼ਾ ਹੈ ਐਨਐਚਆਈ ਨੂੰ ਹੈਂਡਓਵਰ ਕਰਨਾ ਉਸ ਅਧੀਨ ਹੀ ਅੱਜ ਤੁਸੀਂ ਵੇਖਿਆ ਹੋਵੇਗਾ ਕਿ ਅਸੀਂ ਬੜੇ ਹੀ ਪੀਸਫੁਲੀ ਲੋਕਾਂ ਦੇ ਨਾਲ ਗੱਲਬਾਤ ਵੀ ਚੱਲ ਰਹੀ ਹੈ ਜੇ ਕਿਸੇ ਦਾ ਕੋਈ ਸਾਂਝੇ ਖਾਤੇਦਾਰ ਰੋਲਾ ਹੈ ਉਹ ਵੀ ਅਸੀਂ ਇਹਨਾਂ ਨਾਲ ਸੁਣ ਕੇ ਅਸੀਂ ਜਲਦ ਤੋਂ ਜਲਦ ਉਲਝਾਵਾਂਗੇ ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਪੇਮੈਂਟਾਂ ਦਿੱਤੀਆਂ ਅੱਜ ਅਸੀਂ ਕਬਜ਼ਾ ਹੈਂਡਓਵਰ ਕਰ ਰਹੇ ਹਾਂ ਐਨਐਚਆਈ ਨੂੰ ਹੁਣ ਜਿਹੜੀ ਮੇਨ ਗੱਲ ਹੈ ਕਿ ਅਸੀਂ ਇੱਥੇ ਨਾਲ ਪੁਲਿਸ ਲਗਾਈ ਹੈ ਨਾ ਡਿਊਟੀ ਮੈਜਿਸਟਰ ਉਸ ਕਰਕੇ ਲਗਾਇਆ ਹੈ ਸਾਡੇ ਕੋਲ ਨਾਲ ਐਂਬੂਲੈਂਸਿਸ ਵਗੈਰਾ ਵੀ ਹੈਗੀਆਂ ਕਿਸੇ ਤਰੀਕੇ ਦਾ ਕੋਈ ਬਜ਼ੁਰਗ ਹੈ ਜਾਂ ਕਿਸੇ ਨੂੰ ਕੋਈ ਆਪਣੀ ਦਿੱਕਤ ਹੁੰਦੀ ਹੈ ਤੇ ਅਸੀਂ ਮੈਡੀਕਲੀ ਫਰਸਟ ਹੈਡ ਹੌਂ ਦੇ ਪਾਈਏ ਬਾਕੀ ਜ਼ਰੂਰੀ ਗੱਲ ਇਹ ਹੈ ਕਿਉਂਕਿ ਡਿਵੈਲਪਮੈਂਟ ਪ੍ਰੋਜੈਕਟ ਹੈ ਤੇ ਬਾਰ-ਬਾਰ ਸਾਨੂੰ ਹਾਈ ਕੋਰਟ ਡਾਇਰੈਕਸ਼ਨਾਂ ਹੋ ਰਹੀਆਂ ਸੀਗੀਆਂ ਕਿ ਕਬਜ਼ਾ ਦਵਾਓ ਤਾਂ ਜੋ ਲੋਕਾਂ ਦੇ ਲਈ ਜਿਹੜਾ ਡਿਵੈਲਪਮੈਂਟ ਪ੍ਰੋਜੈਕਟ ਹੈ ਉਹਨਾਂ ਨੂੰ ਹੈਂਡਓਵਰ ਕੀਤਾ ਜਾ ਕੇ ਇਸ ਕਰਕੇ ਅਸੀਂ ਅੱਜ ਜਿਹੜੀ ਆ ਪਿੰਡ ਵਿਖੇ ਤਕਰੀਬਨ ਜਿਹੜਾ ਗੁਰ ਕੋਟ ਸੋਲਣਾ ਸਾਰਾ ਪਿੰਡ ਤੋਂ ਦੇਇਆ ਹੈ ਹਨਾ 7 10 12 ਪਿੰਡ ਜਿਹੜੇ ਆ ਬਟਾਲੇ ਦੇ ਆ ਦੋਨੇ ਪਾਸੇ ਆਪਣੀਆਂ ਕਾਰਵਾਈ ਚੱਲ ਰਹੀ ਹੈ ਤੇ ਸ਼ਾਮ ਤੱਕ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਹੈਂਡਓਵਰ ਸਰ ਨਰੇਂਦਰ ਸਿੰਘ ਦੀ ਮੰਗ ਹੈ ਕਿ ਜਾਂ ਤੇ ਮੈਨੂੰ ਜ਼ਮੀਨ ਵਾਅਰ ਕੀਤੀ ਜਿਹੜੀ ਹੈਗੀ ਆ ਉਹਦੀ ਜਾਂ ਤੇ ਮੋਹੱਜਾ ਦਿੱਤਾ ਜਾਵੇ ਜਾਂ ਫਿਰ ਮੈਨੂੰ ਜਿਹੜੀ ਬਣਦੀ ਹੈ ਦੀ ਜ਼ਮੀਨ ਆ ਉਹ ਦਿੱਤੀ ਦੇਖੋ ਜੀ ਅਰੇ ਵਿੱਚ ਜਿਸ ਤਰ੍ਹਾਂ ਕਿ ਜੇ ਅਸੀਂ ਰੈਵਨਿਊ ਦੀ ਗੱਲ ਕਰੀਏ ਹੁਣ ਤੁਸੀਂ ਵੀ ਸੁਣਿਆ ਹੋਏਗਾ ਕੋਈ ਕਹਿ ਰਿਹਾ ਕਿ ਸਾਨੂੰ ਪੇਮੈਂਟ ਨਹੀਂ ਮਿਲੀ ਬਿਕੋਜ਼ ਆਫ ਸਾਂਝਾ ਖਾਤਾ ਹੁਣ ਸਾਂਝੇ ਖਾਤੇ ਚ ਹੁੰਦਾ ਕਿ ਜਿੰਨੇ ਵੀ ਭਰਾ ਭਾਈਵਾਲ ਨੇ ਸਾਰਿਆਂ ਦਾ ਹਿੱਸਾ ਬੰਦਾ ਉਹਰੇ ਵਿੱਚੋਂ ਜਿੱਸਾਂ ਨੂੰ ਕਿਹਾ ਕਿ ਅਸੀਂ ਸਪੀਡ ਅਪ ਕਰ ਦਾਂ ਕਿਉਂਕਿ ਅੰਨਾਂ ਦੀ ਬਾਅਦ ਵਿੱਚ ਜੜੀ ਹੈ ਉਹ ਵਟਾਂਦਰਾ ਹੁੰਦਾ ਹੈ ਵਟਾਂਦਰਾ ਹੋ ਕੇ ਜਿਹੜੀ ਐਨਏਸੀ ਚ ਜ਼ਮੀਨ ਆਏਗੀ ਉਹਨੂੰ ਦਿੱਤਾ ਜਾਏਗਾ ਤੇ ਮੇਰੀ ਪੂਰੀ ਲੋਕਾਂ ਦੇ ਨਾਲ ਇਹੀ ਅਪੀਲ ਹੈ ਕਿ ਅੱਜ ਅਸੀਂ ਪੀਸਫੁਲੀ ਦੇ ਦੇਣਾ ਕਿਸੇ ਦਾ ਵੀ ਕੋਈ ਆਪਣੀ ਦਿੱਕਤ ਹੈ ਉਹ ਆਫਿਸ ਆ ਕੇ ਸਾਨੂੰ ਕਹਿਣ ਅਸੀਂ ਸਪੀਡ ਅ ਬੀ ਬੇਚੀ ਦੋਰਾ ਹਲਕਾ ਰਾਕੇ ਦਮਾ ਏਰੀਆ ਵਿੱਚ ਜਿਹੜੇ ਆਪਣੇ ਸ਼ਹਿਰਾਂ ਦੇ ਨਾਮ ਲੱਗਦਾ ਏਰੀਆ ਜਾਂ ਸੜਕਾਂ ਦੇ ਨਾਮ ਲੱਗਦੇ ਜਿਨ੍ਹਾਂ ਦੇ ਘਰ ਆ ਰਹੇ ਆ ਜਿਨ੍ਹਾਂ ਦੀਆਂ ਕੋਈ ਸੰਭਲੇ ਕੰਧਾਂ ਕੀ ਘਰ ਦੀ ਕੇ ਦਾ ਉਹ ਵੀ ਮੁਆਵਜ਼ਾ ਦਿੱਤੇ ਜਾ ਰਹੇ ਆ ਮਲਾ ਸੇ ਮੇਰੀ ਲੋਕਾਂ ਨੇ ਵੀ ਅਪੀਲ ਹੈ ਕਿ ਜੇ ਕਿਸੇ ਦਾ ਘਰ ਦਾ ਥੋੜਾ ਜਿਹਾ ਗੇਟ ਆ ਗਿਆ ਜਾਂ ਕੰਧ ਆ ਗਈ ਹੈ ਸਾਡੇ ਵੱਲੋਂ ਕੋਸ਼ਿਸ਼ ਰਹੀਗੀ ਕਿ ਅਸੀਂ ਵੱਦ ਤੋਂ ਵੱਦ ਉਹਨੂੰ ਉਹਦਾ ਵੀ ਮੁਆਵਜ਼ਾ ਦਵਾ ਦਈਏ ਇੱਕ ਤਾਂ ਜ਼ਾਇਰਾ ਜਿਹੜਾ ਬਾਰੇ ਅੜਿਆ ਪਿਆ ਨੈਸ਼ਨਲ ਬੈਂਕ ਹਾਂਜੀ ਕਿੰਨੇ ਕਿਲੋਮੀਟਰ ਦਾ ਦਾਇਰਾ ਜਿਹੜਾ ਵਾ ਅੜਿਆ ਦੇਖੋ ਜੀ ਹੁਣ ਇੱਥੇ ਦਾ ਜਿਹੜਾ ਹੈ ਕਿ ਸਾਡਾ ਤਕਰੀਬਨ ਜੋ ਲੈਫਟਓਵਰ ਕਹਿ ਰਹੇ ਆ ਅਪਰੋਕਸੀਮੇਟਲੀ 10 12 ਕਿਲੋਮੀਟਰ ਦਾ ਇੱਥੇ ਦਾ ਤੇ ਬਟਾਲਾ ਦਾ ਵੀ ਸੇਮ 10 12 ਕਿਲੋਮੀਟਰ ਦਾ ਤੇ ਉਹੀ ਜਿਹੜਾ ਲੈਫਟਓਵਰ ਹੋਰ ਕਈ ਸਟੈਚਿਸ ਨੇ ਜਿਹੜਾ ਵੱਧ ਘੱਟ ਹੋ ਸਕਦਾ ਮੌਕੇ ਤੇ ਕੰਪਲੀਟਲੀ ਜਿਹੜਾ ਸਟ੍ਰੈਚ ਹੈ ਉਹ ਅਸੀਂ ਹੈਂਡਓਵਰ ਕਰਾਂਗੇ